ਅਗਵਣੇ ਦੱਸਿਆ ਹੈ ਕਿ ਸਨ 2000 ਚ ਬੀਬੀ ਜਗੀਰਕੌਰ ਦੀ ਧੀ ਦੀ ਸ਼ੱਕੀ ਹਲਾਤਾਂ ਦੇ ਵਿੱਚ ਮੌਤ ਹੋ ਗਈ ਸੀ ਜਿਸ ਤੋਂ ਬਾਅਦ ਬੀਬੀ ਜਗੀਰਕੌਰ ਦੇ ਜਵਾਈ ਕਮਲਜੀਤ ਸਿੰਘ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਕੇ ਕਾਰਵਾਈ ਦੀ ਮੰਗ ਕੀਤੀ ਸੀ ਜਿਸ ਤੋਂ ਬਾਅਦ ਲੰਮਾ ਸਮਾਂ ਕੇਸ ਚੱਲਣ ਤੋਂ ਬਾਅਦ ਮਾਨਯੋਗ ਅਦਾਲਤ ਦੇ ਵੱਲੋਂ ਬੀਬੀ ਜਗੀਰਕੌਰ ਨੂੰ ਸਜ਼ਾ ਸੁਣਾਈ ਗਈ ਸੀ ਇਸੇ ਦੌਰਾਨ ਉਹਨਾਂ ਮੰਗ ਕਰਦੇ ਕਿਹਾ ਹੈ ਕਿ ਜਿੱਥੇ ਕੀ ਦੁਨੀਆਵੀ ਅਦਾਲਤ ਦੇ ਵਿੱਚ ਬੀਬੀ ਜਗੀਰਕੌਰ ਨੂੰ ਦੋਸ਼ੀ ਠਹਿਰਾ ਕੇ ਸਜ਼ਾ ਸੁਣਵਾਈ ਗਈ ਹੈ ਉਥੇ ਸਿੱਖਾਂ ਦੀ ਸਰਵਉੱਚ ਅਦਾਲਤ ਦੇ ਵਿੱਚ ਵੀ ਸਿੱਖ ਪੰਥ ਰਵਾਇਤਾਂ ਅਨਸਾਰ ਬੀਬੀ ਜਗੀਰ ਕੌਰ ਤੇ ਬੰਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਅੱਗੇ ਬੋਲਦੇ ਹੋਏ ਉਹਨਾਂ ਕਿਹਾ ਕਿ ਅੱਜ ਉਹ ਸ਼੍ਰੀ ਅਕਾਲ ਤਖਤ ਸਾਈ ਦੇ ਸਖਤਰੇਤ ਪਹੁੰਚੇ ਸਨ ਅਤੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਈ ਦੇ ਜਥੇਦਾਰ ਤੇ ਸਖਤਰ ਦੇ ਨਾਲ ਹੀ ਮੁਲਾਕਾਤ ਕੀਤੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਜਥੇਦਾਰ ਸਾਈ ਦੇ ਨਾਲ ਮੁਲਾਕਾਤ ਕਰਨਗੇ ਅਤੇ ਬੀਬੀ ਜਗੀਰ ਕੌਰ ਖਿਲਾਫ ਕਾਰਵਾਈ ਦੀ ਮੰਗ ਕਰਨਗੇ ਮੰਗ ਪੱਤਰ ਦੇਣ ਆਇਆ 2000 ਸੰਨ ਦੇ ਵਿੱਚ ਨਾ ਬੀਬੀ ਜ਼ਗੀਰ ਕੌਰ ਤੇ ਇੱਕ ਪਰਚਾ ਦਰਜ ਹੋਇਆ ਸੀ ਉਹਨਾਂ ਨੇ ਉਹਨਾਂ ਦੀ ਕੁੜੀ ਦੇ ਉੱਤੇ ਕੁੜੀ ਮਾਰਨ ਦਾ ਇੱਕ ਪਰਚਾ ਦਰਜ ਹੋਇਆ ਸੀ ਉਹਨਾਂ ਤੇ ਸਮੇਂ-ਸਮੇਂ ਤੇ ਕਾਲ ਤੱਕ ਸਾਬ ਵੱਲੋਂ ਹਰੇਕ ਜਿਨ੍ਹਾਂ ਨੇ ਵੀ ਗਲਤੀਆਂ ਕੀਤੀਆਂ ਉਹਨਾਂ ਨੂੰ ਬੁਲਾ ਰਹੇ ਆ ਅਸੀਂ ਚਾਹੁੰਦੇ ਆ ਕਿ ਉਹਨਾਂ ਨੇ ਵੀ ਘੋਰ ਅਪਰਾਧ ਕੀਤਾ ਸੀ ਉਹਨਾਂ ਨੇ ਆਪਣੀ ਬੇਟੀ ਨੂੰ ਦਾ ਕਤਲ ਕੀਤਾ ਸੀ ਜੋ ਕਿ ਉਹਨਾਂ ਨੂੰ ਹਾਈ ਕੋਰਟ ਸੁਪਰੀਮ ਕੋਰਟ ਵੱਲੋਂ ਸਜ਼ਾਵਾਂ ਹੋਈਆਂ ਨੇ ਅਸੀਂ ਚਾਹੁੰਦੇ ਹਾਂ ਸਾਡੀ ਸਿੱਖ ਸੰਗਤ ਦੀ ਜਿਹੜੀ ਅਦਾਲਤ ਹੈ ਉਹ ਤੇ ਅਕਾਲ ਤਖਤ ਸਾਹਿਬ ਹੈ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਇੱਥੇ ਵੀ ਤਲਬ ਕੀਤਾ ਜਾਵੇ ਤੇ ਜੋ ਵੀ ਬੰਦੀ ਕਾਰਵਾਈ ਆ ਸਿੰਘ ਸਾਹਿਬ ਵੱਲੋਂ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ ਉਹਨਾਂ ਨੂੰ ਇੱਕ ਵਾਰੀ ਵੀ ਇੱਥੇ ਬੁਲਾਇਆ ਨਹੀਂ ਗਿਆ ਅਸੀਂ ਚਾਹੁੰਦੇ ਹਾਂ ਉਹਨਾਂ ਨੂੰ ਵੀ ਬੁਲਾ ਕੇ ਤੇ ਉਹਨਾਂ ਤੇ ਵੀ ਸਿੱਖ ਸੰਗਤ ਦੇ ਹਰੇਕ ਦੇ ਫਿਰਦੇ ਜਿਹੜੇ ਨੇ ਉਦੋਂ ਬਲੁੰਦਰੇ ਗਏ ਸੀ ਪਰ ਉਹਨਾਂ ਵੱਲੋਂ ਕੋਈ ਆਪਣੇ ਅਕਾਲ ਤਖਤ ਸਾਹਿਬ ਵੱਲੋਂ ਕੋਈ ਕਾਰਵਾਈ ਨਹੀਂ ਉਹਨਾਂ ਤੇ ਹੋਈ ਅਸੀਂ ਚਾਹੁੰਦੇ ਹਾਂ ਵੀ ਅਕਾਲ ਤਖਤ ਸਾਹਿਬ ਵੱਲੋਂ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ ਮਾਪੜੇ ਹੋਣੇ ਕਿ ਉੱਠਣ ਰਿਹਾ ਫਿਰ ਤੋਂ ਹਾਂਜੀ ਪਹਿਲਾਂ ਵੀ ਮਾਮਲੇ ਪਹਿਲਾਂ ਵੀ ਉੱਠਦੇ ਸੀ ਪਰ ਪਹਿਲਾਂ ਕਿਸੇ ਨੇ ਗੌਰ ਨਹੀਂ ਕੀਤਾ ਹੁਣ ਸਿੰਘ ਸਾਹਿਬ ਦਾ ਬਿਆਨ ਆਇਆ ਸੀ ਕਿ ਉਹਨਾਂ ਨੇ ਹੋਰ ਵੀ ਆਪਣੇ ਜਿੰਨਾ ਜਿੰਨਾ ਨੇ ਉਹ ਗਲਤੀਆਂ ਕੀ ਆਈਆਂ ਨੇ ਉਹਨਾਂ ਨੂੰ ਬੁਲਾ ਰਹੇ ਨੇ ਅਸੀਂ ਉਹ ਇਹ ਸਾਡੀ ਵੀ ਜਥੇਬੰਦੀ ਨੇ ਕਿਹਾ ਕਿ ਅਸੀਂ ਵੀ ਇਕੱਠੇ ਹੋ ਕੇ ਜਾਈਏ ਅਸੀਂ ਬੀਬੀ ਜ਼ਗੀਰ ਕੌਰ ਦੇ ਖਿਲਾਫ ਦੇਣਾ ਹੈ ਅਸੀਂ ਕਿਥੇ ਪਹੁੰਚੀ ਕਿਹੜੀ ਤੋਂ ਅਸੀਂ ਸਿੱਖ ਸੰਗਤ ਨਾਮ ਲੈਵਾ ਗੁਰੂ ਨਾਨਕ ਨਾਮ ਲੈਵਾ ਸੰਗਤ ਲਾਉਂਦੇ ਆਂ ਸਿੰਘ ਸਾਹਿਬ ਤੇ ਨਹੀਂ ਮਿਲੇ ਤੇ ਉਹਨਾਂ ਦੇ ਸੈਕਟਰੀ ਮਿਲੇ ਨੇ ਉਹਨਾਂ ਨੇ ਮੰਗ ਪੱਤਰ ਲੈ ਲਿਆ ਤੇ ਉਹ ਕਹਿੰਦੇ ਆ ਕਿ ਅਸੀਂ ਸਾਰੀ ਆਪਣੇ ਉਹਨਾਂ ਤੱਕ ਪਹੁੰਚਾ ਦਾਂਗੇ ਬਾਕੀ ਅਸੀਂ ਤੁਹਾਡੇ ਰਾਈ ਪਹੁੰਚਾਉਣੀ ਚਾਹੁੰਦੇ ਆਂ ਗੱਲ ਸਿੰਘ ਸਾਹਿਬ ਨੂੰ ਵੀ ਬਾਕੀ ਸਿੱਖ ਸੰਗਤ ਨੂੰ ਵੀ ਪਰਸਨਲ ਮਿਲੋਗੇ ਸਿੰਘ ਸਾਹਿਬ ਨੂੰ ਬਾਅਦ ਵਿੱਚ ਹਾਂਜੀ ਮਿਲਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਸਾਧ ਸੰਗਤ ਦੇ ਜਿੱਦਾਂ ਅਗੇ ਪਹਿਲਾਂ ਵੀ ਅਕਾਲ ਤਖਤ ਸਾਡਾ ਸੁਪਰੀਮ ਕੋਰਟ ਆ ਸਿੱਖ ਸੰਗਤਾਂ ਦਾ ਅਸੀਂ ਅਕਾਲ ਤਖਤ ਤੇ ਅੱਜ ਤੋਂ 10 ਦੇ ਵਿੱਚ ਵੀ ਇੱਥੇ ਅਸੀਂ ਦੇ ਕੇ ਗਏ ਆ ਐਪਲੀਕੇਸ਼ਨ ਕੀਤੀ ਬੀਬੀ ਜਗੀਰ ਕੌਰ ਤੇ ਜੋ ਕਿ ਸਾਨੂੰ ਉਦੋਂ ਵੀ ਨਹੀਂ ਕੋਈ ਸਾਨੂੰ ਕੋਈ ਮਿਲਿਆ ਇਹਦਾ ਕੋਈ ਹੱਕ ਤੇ ਹੋਣ ਅਸੀਂ ਬੇਨਤੀ ਇਹੀ ਕਰਨ ਆਏ ਆ ਕਿ ਬੀਬੀ ਜਗੀਰ ਕੌਰ ਨੇ 2000 ਦੇ ਵਿੱਚ ਆ ਜਿਹੜਾ ਕੁੜੀ ਮਾਰਦਾ ਕੇਸ ਵੀ ਆਪਣਾ ਕਿੱਡਾ ਜ਼ਬਰਦਸਤ ਗੁਨਾਹ ਕੀਤਾ ਵਾ ਅਸੀਂ ਇਹ ਹੀ ਅਪੀਲ ਕਰਨੇ ਆ ਕਿ ਇੱਕ ਦੇ ਇਹ ਕੀਤਾ ਇੱਕ ਉਹਨੇ ਬੱਚਾ ਛੋਟਾ ਮਾਰਿਆ ਅਦਾਲਤ ਵੱਲੋਂ 5 ਸਾਲ ਦੀ ਇਹਨੂੰ ਸਜ਼ਾ ਹੋਈ ਆ ਤੇ 5 ਸਾਲ ਦੀ ਸਜ਼ਾ ਹੋਈ ਆ ਤੇ ਇੱਕ ਸਾਫਕਾ ਪ੍ਰਧਾਨ ਹੋਏ ਸ਼੍ਰੋਮਣੀ ਕਮੇਟੀ ਦੀ ਤੇ ਇੱਕ ਕਪ ਡੇਟ ਮੰਤਰੀ ਸਾਫਕਾ ਹੋਏ ਤੇ ਇਹਨੂੰ ਕੋਈ ਮਤਲਬ ਸਜ਼ਾ ਨਾ ਹੋਏ ਤੇ ਅਸੀਂ ਇਹੀ ਔਕਾਤ ਦੱਸਦੇ ਜਹੇਦਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਿਆਂ ਸਮੂਹ ਸੰਗਤਾਂ ਕਿ ਇਹਨੂੰ ਜਲਦੀ ਜਲਦੀ ਇੱਥੇ ਪੇਸ਼ ਕੀਤਾ ਜਾਏ ਤੇ ਸਾਨੂੰ ਸਾਡਾ ਸਿੱਖ ਕੌਮ ਨੂੰ ਸਾਡਾ ਹੱਕ ਦਿੱਤਾ ਜਾਏ ਇਹ ਜੋ ਇਨਸਾਫ ਸਿੱਖ ਕੌਮ ਸਾਰੇ ਅਸੀਂ ਇਹੀ ਚਾਹੁੰਦੇ ਆ ਕਿ ਇਹਨੂੰ ਜਲਦੀ ਜਲਦੀ ਪੇਸ਼ ਕਰਕੇ ਤਲਬ ਕੀਤਾ ਜਾਏ ਤੇ ਜਿੱਦਾਂ ਦੁੱਧਿਆਂ ਨੂੰ ਸੱਥੇ ਬੰਦੀਆਂ ਸਿੱਖਾਂ ਨੂੰ ਮਤਲਬ ਸਜ਼ਾਵਾਂ ਸਮੇਂ-ਸਮੇਂ ਤੇ ਮਿਲਣ ਡੀਆਂ ਨੇ ਇਨੂੰ ਵੀ ਦਿੱਤੀ ਜਾਏ ਤੇ ਫੇਰ ਹੀ ਸਾਡੇ ਹਿਰਦੇ ਜਿਹੜੇ ਸਾਡੇ ਸਾਥ ਸਾਥਕਤਾਂ ਦੇ ਬਲੁੰਧਰੇ ਗਏ ਨੇ ਉਹ ਸਾਨੂੰ ਫੇਰ ਹੀ ਇੱਥੇ ਇਹਦੀ ਛਤ ਕੋਈ ਨਹੀਂ ਬੀਕਾ ਮੁਗੀਦਾ ਕੱਤ ਨਹੀਂ ਸਾਡੇ ਇਹ 2002 ਦੇ ਵਿੱਚ ਇਹਨਾਂ ਨੇ ਕੋਰ 2000 ਦੇ ਵਿੱਚ ਇਹਨਾਂ ਨੇ ਹਾਂ ਇਹਨਾਂ ਨੇ ਕੋਰ ਅਪਰਾਧ ਕੀਤਾ 2000 ਦੇ ਵਿੱਚ 2000 ਦੇ ਵਿੱਚ ਇਹਨਾਂ ਨੇ ਆਪਣੀ ਜਿਹੜੀ ਕੁੜੀ ਆ ਉਹ ਕੇਸ ਦੇ ਵਿੱਚ ਕੁੜੀ ਮਾਰੀ ਆ 2000 ਆਪਣੇ ਗਿਆ 2000 ਦੇ ਵਿੱਚ ਤੇ ਉਹਦੇ ਤੋਂ ਬਾਅਦ ਚ ਇਹਨੂੰ ਫਿਰ ਕੋਰ ਦੇ ਵਿੱਚ ਜਿਹੜੀ ਹਰਪ੍ਰੀਤ ਦੀ ਬੇਟੀ ਮਾਰੀ ਆ ਤੇ ਕਵਲਜੀਤ ਸੱਚੇ ਕਿਹਦਾ ਜਿਹੜਾ ਜਿਹੜਾ ਕੁੜੀ ਦੇ ਨਾਲ ਜਿਹੜੇ ਸਬੰਧ ਸੀ ਉਹਨੇ ਕੇਸ ਕੀਤਾ ਹਾਈ ਕੋਰਟ ਚ ਤੇ ਸਮੇਂ-ਸਮੇਂ ਤੇ ਮਲਤ ਤਰੀਕਾਂ ਤੇ ਵੀ ਜਾਂਦੀ ਰਹੀ ਆ ਲੋਕ ਸ਼ਿਕਾਇਤ ਕਰਦੇ ਫਿਰ ਤਰੀਕਾਂ ਨੇ ਹਾਈ ਕੋਰਟ ਨੇ ਜਿੱਦਾਂ ਇਹਨੂੰ ਫਿਰ 5 ਸਾਲ ਸਜ਼ਾ ਹੋਈ ਆ ਬਾਅਦੋਂ ਇਹ ਵਾਲੀ ਸਜ਼ਾ ਤੇ ਅਸੀਂ ਚਾਹੁੰਦੇ ਆ ਵੀ ਸਾਡਾ ਕੋਰਟ ਜਿਹੜਾ ਉਹ ਸੁਪਰੀਮ ਕੋਰਟ ਸਾਡਾ ਕਾਲ ਤਖਤ ਕਾਲ ਤਖਤ ਸਾਹਿਬ ਦੇ ਅੱਗੇ ਅਸੀਂ ਇਹੀ ਮੰਗ ਕਰਨੇ ਆ ਕਿ ਜਿੱਦਾਂ ਸੰਗਤਾਂ ਨੂੰ ਇਹਨਾਂ ਨੂੰ ਸਾਰਿਆਂ ਨੂੰ ਲੀਡਰਾਂ ਨੂੰ ਜਿੰਨੇ ਵੀ ਲੀਡਰ ਨੇ ਜਿੰਨੇ ਹੋਰ ਸਿੱਖ ਸਾਡੇ ਵੀਰ ਨੇ ਸਾਰਿਆਂ ਨੂੰ ਪਰੰਪਰਾ ਦੇ ਨਾਲ ਸਜ਼ਾ ਹੋਈ ਆ ਇਦਾਂ ਹੀ ਇਹਨੂੰ ਬਲਾਇਆ ਜਾ ਬੰਦੀ ਕਾਰਵਾਈ ਇਹਦੇ ਤੇ ਵੀ ਕੀਤੀ ਜਾਏ ਤੇ ਇਹ ਨਾ ਬੰਦੀ ਕਾਰਵਾਈ ਹੋਈ ਤਾਂ ਅਸੀਂ ਇਹ ਤੋਂ ਬਾਅਦ ਚ ਅਸੀਂ ਅਗਲਾ ਆਪਣਾ ਸਟੈਪ ਜਿਹੜਾ ਵਾ ਸਮੂਹ ਸੰਗਤਾਂ ਫਿਰ ਚੁੱਕਾਂਗੇ ਦੀ ਗੁਰੂ ਨਾਨਕ ਨਾਮ ਲੇਵਾ ਸੰਗਤ ਜਥੇਬੰਦੀ ਦੇ ਵੱਲੋਂ ਅੱਜ ਸ੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਸਾਬਕਾ ਕੈबिनेट ਮੰਤਰੀ ਬੀਬੀ ਜਗੀਰ ਕੌਰ ਖਿਲਾਫ ਮੰਗ ਪੱਤਰ ਸੌਪਿਆ ਗਿਆ ਹੈ ਅਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ ਉੱਥੇ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਮੰਗ ਪੱਤਰ ਦੇਣ ਵਾਲੇ ਜਥੇਬੰਦੀ ਦੇ ਆਗੂਆਂ ਨੇ ਦੱਸਿਆ ਹੈ ਕਿ ਸਨ 2000 ਚ ਬੀਬੀ ਜਗੀਰਕੌਰ ਦੀ ਧੀ ਦੀ ਠਿੱ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਸੀ ਜਿਸ ਤੋਂ ਬਾਅਦ ਬੀਬੀ ਜਗੀਰਕੌਰ ਦੇ ਜਵਾਈ ਕਮਲਜੀਤ ਸਿੰਘ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਕੇ ਕਾਰਵਾਈ ਦੀ ਮੰਗ ਕੀਤੀ ਸੀ ਜਿਸ ਤੋਂ ਬਾਅਦ ਲੰਮਾ ਸਮਾਂ ਕੇਸ ਚੱਲਣ ਤੋਂ ਬਾਅਦ ਮਾਣਯੋਗ ਅਦਾਲਤ ਦੇ ਵੱਲੋਂ ਬੀਬੀ ਜਗੀਰਕੌਰ ਨੂੰ ਸਜ਼ਾ ਸੁਣਾਈ ਗਈ ਸੀ ਇਸੇ ਦੌਰਾਨ ਉਹਨਾਂ ਮੰਗ ਕਰਦੇ ਕਿਹਾ ਹੈ ਕਿ ਜਿੱਥੇ ਕੀ ਦੁਨੀਆਵੀ ਅਦਾਲਤ ਦੇ ਵਿੱਚ ਬੀਬੀ ਜਗੀਰਕੌਰ ਨੂੰ ਦੋਸ਼ੀ ਠਹਿਰਾ ਕੇ ਸਜ਼ਾ ਸੁਣਵਾਈ ਗਈ ਹੈ ਉਥੇ ਸਿੱਖਾਂ ਦੀ ਸਰਵਉੱਚ ਅਦਾਲਤ ਦੇ ਵਿੱਚ ਵੀ ਸਿੱਖ ਪੰਥ ਰਵਾਇਤਾਂ ਅਨਸਾਰ ਬੀਬੀ ਜਗੀਰ ਕੌਰ ਤੇ ਬੰਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ ਅੱਗੇ ਬੋਲਦੇ ਹੋਏ ਉਹਨਾਂ ਕਿਹਾ ਕਿ ਅੱਜ ਉਹ ਸ਼੍ਰੀ ਅਕਾਲ ਤਖਤ ਸਾਈ ਦੇ ਸੱਤਰੇਤ ਪਹੁੰਚੇ ਸਨ ਅਤੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਈ ਦੇ ਜਥੇਦਾਰ ਤੇ ਸੱਤਰ ਦੇ ਨਾਲ ਹੀ ਮੁਲਾਕਾਤ ਕੀਤੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਜਥੇਦਾਰ ਸਾਈ ਦੇ ਨਾਲ ਮੁਲਾਕਾਤ ਕਰਨਗੇ ਅਤੇ ਬੀਬੀ ਜਗੀਰ ਕੌਰ ਖਿਲਾਫ ਕਾਰਵਾਈ ਦੀ ਮੰਗ ਕਰਨਗੇ ਮੰਗ ਪੱਤਰ ਦੇਣ ਆਇਆ 2000 ਸੰਨ ਦੇ ਵਿੱਚ ਨਾ ਬੀਬੀ ਜ਼ਗੀਰ ਕੌਰ ਤੇ ਇੱਕ ਪਰਚਾ ਦਰਜ ਹੋਇਆ ਸੀ ਉਹਨਾਂ ਨੇ ਉਹਨਾਂ ਦੀ ਕੁੜੀ ਦੇ ਉੱਤੇ ਕੁੜੀ ਮਾਰਨ ਦਾ ਇੱਕ ਪਰਚਾ ਦਰਜ ਹੋਇਆ ਸੀ ਉਹਨਾਂ ਤੇ ਸਮੇਂ-ਸਮੇਂ ਤੇ ਕਾਲ ਤਖ਼ਤ ਸਾਹਿਬ ਵੱਲੋਂ ਹਰੇਕ ਜਿਨ੍ਹਾਂ ਨੇ ਵੀ ਗਲਤੀਆਂ ਕੀਤੀਆਂ ਉਹਨਾਂ ਨੂੰ ਬੁਲਾ ਰਹੇ ਆ ਅਸੀਂ ਚਾਹੁੰਦੇ ਆ ਕਿ ਉਹਨਾਂ ਨੇ ਵੀ ਘੋਰ ਅਪਰਾਧ ਕੀਤਾ ਸੀ ਉਹਨਾਂ ਨੇ ਆਪਣੀ ਬੇਟੀ ਦਾ ਕਤਲ ਕੀਤਾ ਸੀ ਜੋ ਕਿ ਉਹਨਾਂ ਨੂੰ ਹਾਈ ਕੋਰਟ ਸੁਪਰੀਮ ਕੋਰਟ ਵੱਲੋਂ ਸਜ਼ਾਾਂ ਹੋਈਆਂ ਨੇ ਅਸੀਂ ਚਾਹੁੰਦੇ ਹਾਂ ਸਾਡੀ ਸਿੱਖ ਸੰਗਤ ਦੀ ਜਿਹੜੀ ਅਦਾਲਤ ਉਹ ਤੇ ਅਕਾਲ ਤਖਤ ਸਾਹਿਬ ਹੈ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਇੱਥੇ ਵੀ ਤਲਬ ਕੀਤਾ ਜਾਏ ਤੇ ਜੋ ਵੀ ਬੰਦੀ ਕਾਰਵਾਈ ਆ ਸਿੰਘ ਸਾਹਿਬ ਵੱਲੋਂ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏ ਉਹਨਾਂ ਨੂੰ ਇੱਕ ਵਾਰੀ ਵੀ ਇੱਥੇ ਬੁਲਾਇਆ ਨਹੀਂ ਗਿਆ ਅਸੀਂ ਚਾਹੁੰਦੇ ਹਾਂ ਉਹਨਾਂ ਨੂੰ ਵੀ ਬੁਲਾ ਕੇ ਤੇ ਉਹਨਾਂ ਤੇ ਵੀ ਸਿੱਖ ਸੰਗਤ ਦੇ ਹਰੇਕ ਦੇ ਫਿਰਦੇ ਜਿਹੜੇ ਨੇ ਉਦੋਂ ਬਲੁੰਦਰੇ ਗਏ ਸੀ ਪਰ ਉਹਨਾਂ ਵੱਲੋਂ ਕੋਈ ਆਪਣੇ ਅਕਾਲ ਤਖਤ ਸਾਹਿਬ ਵੱਲੋਂ ਕੋਈ ਕਾਰਵਾਈ ਨਹੀਂ ਉਹਨਾਂ ਤੇ ਹੋਈ ਅਸੀਂ ਚਾਹੁੰਦੇ ਹਾਂ ਵੀ ਅਕਾਲ ਤਖਤ ਸਾਹਿਬ ਵੱਲੋਂ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਏ ਮਾਮਲੇ ਹੋਣੇ ਕਿ ਉੱਠਣ ਰਿਹਾ ਫਿਰ ਹਾਂਜੀ ਪਹਿਲਾਂ ਵੀ ਮਾਮਲੇ ਪਹਿਲਾਂ ਵੀ ਉੱਠਦੇ ਸੀ ਪਰ ਪਹਿਲਾਂ ਕਿਸੇ ਨੇ ਗੌਰ ਨਹੀਂ ਕੀਤਾ ਹੁਣ ਸਿੰਘ ਸਾਹਿਬ ਦਾ ਬਿਆਨ ਆਇਆ ਸੀ ਕਿ ਉਹਨਾਂ ਨੇ ਹੋਰ ਵੀ ਆਪਣੇ ਜਿਨ੍ਹਾਂ ਜਿਨ੍ਹਾਂ ਨੇ ਉਹ ਗਲਤੀਆਂ ਕੀ ਆਈਆਂ ਨੇ ਉਹਨਾਂ ਨੂੰ ਬੁਲਾ ਰਹੇ ਨੇ ਅਸੀਂ ਇਹ ਏਸ ਸਾਡੀ ਵੀ ਜਥੇਬੰਦੀ ਨੇ ਕਿਹਾ ਕਿ ਅਸੀਂ ਵੀ ਇਕੱਠੇ ਹੋ ਕੇ ਜਾਈਏ ਅਸੀਂ ਬੀਬੀ ਜ਼ਗੀਰ ਕੌਰ ਦੇ ਖਿਲਾਫ ਦੇਣਾ ਹੈ ਅਸੀਂ ਸਿੱਖ ਸੰਗਤ ਨਾਮਲੇਵਾ ਗੁਰੂ ਨਾਨਕ ਨਾਮਲੇਵਾ ਸੰਗਤ ਨੂੰ ਇਹ ਚੋਣ ਦੀ ਮਰਿਆ ਦੀ ਮੰਗ ਪੱਤਰ ਸਿੰਘ ਸਾਹਿਬ ਤੇ ਨਹੀਂ ਮਿਲੇ ਤੇ ਉਹਨਾਂ ਦੇ ਸੈਕਟਰੀ ਮਿਲੇ ਨੇ ਉਹਨਾਂ ਨੇ ਮੰਗ ਪੱਤਰ ਲੈ ਲਿਆ ਤੇ ਉਹ ਕਹਿੰਦੇ ਆ ਕਿ ਅਸੀਂ ਸਾਰੀ ਆਪਣੇ ਉਹਨਾਂ ਤੱਕ ਪਹੁੰਚਾ ਦਾਂਗੇ ਬਾਕੀ ਅਸੀਂ ਤੁਹਾਡੇ ਰਹੀਂ ਪਹੁੰਚਾਉਣੀ ਚਾਹੁੰਦੇ ਆਂ ਗੱਲ ਸਿੰਘ ਸਾਹਿਬ ਨੂੰ ਵੀ ਬਾਕੀ ਸਿੱਖ ਸੰਗਤ ਨੂੰ ਵੀ ਪਰ ਸਾਹਿਬ ਮੰਨੋ ਕਿ ਸਿੰਘ ਸਾਹਿਬ ਨੂੰ ਬਾਅਦ ਵਿੱਚ ਹਾਂਜੀ ਮਿਲਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਸਾਧ ਸੰਗਤ ਦੇ ਜਿੱਦਾਂ ਅਗੇ ਪਹਿਲਾਂ ਵੀ ਅਕਾਲ ਤਖਤ ਸਾਡਾ ਸੁਪਰੀਮ ਕੋਰਟ ਆ ਸਿੱਖ ਸੰਗਤਾਂ ਦਾ ਅਹੀਂ ਅਕਾਲ ਤਖਤ ਤੇ ਅੱਜ ਤੋਂ ਦਾਸ ਦੇ ਵਿੱਚ ਵੀ ਇੱਥੇ ਅਸੀਂ ਦੇ ਕੇ ਗਏ ਆ ਐਪਲੀਕੇਸ਼ਨ ਕੀਤੀ ਬੀਬੀ ਜਗੀਰ ਕੌਰ ਤੇ ਜੋ ਕਿ ਸਾਨੂੰ ਉਦੋਂ ਵੀ ਨਹੀਂ ਕੋਈ ਸਾਨੂੰ ਕੋਈ ਮਿਲਿਆ ਇਹਦਾ ਕੋਈ ਹੱਕ ਤੇ ਹੋਣਾ ਅਸੀਂ ਬੇਨਤੀ ਇਹੀ ਕਰਨ ਆਏ ਆ ਕਿ ਬੀਬੀ ਜਗੀਰ ਕੌਰ ਨੇ 2000 ਦੇ ਵਿੱਚ ਆ ਜਿਹੜਾ ਕੁੜੀ ਮਾਰਦਾ ਕੇਸ ਵੀ ਆਪਣਾ ਕਿੱਦਾਂ ਜ਼ਬਰਦਸਤ ਗੁਨਾਹ ਕੀਤਾ ਵਾ ਅਸੀਂ ਇਹ ਹੀ ਅਪੀਲ ਕਰਨੇ ਆ ਕਿ ਇੱਕ ਦੇ ਇਹ ਕੀਤਾ ਇੱਕ ਉਹਨੇ ਬੱਚਾ ਛੋਟਾ ਮਾਰਿਆ ਅਦਾਲਤ ਵੱਲੋਂ 5 ਸਾਲ ਦੀ ਇਹਨੂੰ ਸਜ਼ਾ ਹੋਈ ਆ ਤੇ 5 ਸਾਲ ਦੀ ਸਜ਼ਾ ਹੋਈ ਆ ਤੇ ਇੱਕ ਸਾਫ ਕਾਇ ਪ੍ਰਧਾਨ ਹੋਏ ਸ਼੍ਰੋਮਣੀ ਕਮੇਟੀ ਦੀ ਤੇ ਇੱਕ ਕਪ ਡੇਟ ਮੰਤਰੀ ਸਾਫ ਕਾਇ ਹੋਏ ਤੇ ਇਹਨੂੰ ਕੋਈ ਮਤਲਬ ਸਜ਼ਾ ਨਾ ਹੋਏ ਤੇ ਅਸੀਂ ਇਹੀ ਅਕਾਲ ਦਸ ਦੇ ਜਹੇਦਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਿਆਂ ਸਮੂਹ ਸੰਗਤਾਂ ਕਿ ਇਹਨੂੰ ਜਲਦੀ ਜਲਦੀ ਇੱਥੇ ਪੇਸ਼ ਕੀਤਾ ਜਾਏ ਤੇ ਸਾਨੂੰ ਸਾਡਾ ਸਿੱਖ ਕੌਮ ਨੂੰ ਸਾਡਾ ਹੱਕ ਦਿੱਤਾ ਜਾਵੇ ਇਹ ਜੋ ਇਨਸਾਫ ਸਿੱਖ ਕੌਮ ਸਾਰੇ ਅਸੀਂ ਇਹੀ ਚਾਹੁੰਦੇ ਆ ਕਿ ਇਹਨੂੰ ਜਲਦੀ ਜਲਦੀ ਪੇਸ਼ ਕਰਕੇ ਤਲਬ ਕੀਤਾ ਜਾਏ ਤੇ ਜਦਾਂ ਦੁੱਧਿਆਂ ਨੂੰ ਸੱਥੇ ਬੰਦੀਆਂ ਸਿੱਖਾਂ ਨੂੰ ਮਤਲਬ ਸਜ਼ਾਵਾਂ ਸਮੇਂ-ਸਮੇਂ ਤੇ ਮਿਲਣ ਡੀਆਂ ਨੇ ਇਨੂੰ ਵੀ ਦਿੱਤੀ ਜਾਏ ਤੇ ਫੇਰ ਹੀ ਸਾਡੇ ਹਿਰਦੇ ਜਿਹੜੇ ਸਾਦ ਸਾਦਕਤਾਂ ਦੇ ਬਲੁੰਧੜੇ ਗਏ ਨੇ ਉਹ ਸਾਨੂੰ ਫੇਰ ਹੀ ਇੱਥੇ ਇਹਦੀ ਸਰ ਕੋਈ ਨਹੀਂ ਬੀਗੋ ਮੂਹਿਆ ਕਾਹਤ ਨਹੀਂ ਇਹ 2002 ਦੇ ਵਿੱਚ ਇਹਨਾਂ ਨੇ ਕੋਰ 2000 ਦੇ ਵਿੱਚ ਇਹਨਾਂ ਨੇ ਹਾਂ ਇਹਨਾਂ ਨੇ ਕੋਰ ਅਪਰਾਧ ਕੀਤਾ 2000 ਦੇ ਵਿੱਚ 2000 ਦੇ ਵਿੱਚ ਇਹਨਾਂ ਨੇ ਆਪਣੀ ਜਿਹੜੀ ਕੁੜੀ ਆ ਉਹ ਕੇਸ ਦੇ ਵਿੱਚ ਕੁੜੀ ਮਾਰੀ ਆ 2000 ਆਪਣੇ ਗਿਆ 2000 ਦੇ ਵਿੱਚ ਤੇ ਉਹਦੇ ਤੋਂ ਬਾਅਦ ਚ ਇਹਨੂੰ ਫਿਰ ਕੋਰ ਦੇ ਵਿੱਚ ਜਿਹੜੀ ਹਰਪ੍ਰੀਤ ਬੇਟੀ ਮਾਰੀ ਆ ਤੇ ਕਬਲਜੀਤ ਸੱਚੇ ਕਿ ਇਹਦਾ ਜਿਹੜਾ ਜਿਹੜਾ ਕੁੜੀ ਦੇ ਨਾਲ ਜਿਹੜੇ ਸਬੰਧ ਸੀ ਉਹਨੇ ਕੇਸ ਕੀਤਾ ਹਾਈ ਕੋਰਟ 'ਚ ਤੇ ਸਮੇਂ-ਸਮੇਂ ਤੇ ਮਲਤ ਤਰੀਕਾਂ ਤੇ ਵੀ ਜਾਂਦੀ ਰਹੀ ਆ ਲੋਕ ਸ਼ਿਕਾਇਤ ਕਰੇ ਤਾਂ ਫਿਰ ਤਰੀਕਾਂ ਨੇ ਹਾਈ ਕੋਰਟ ਨੇ ਜਿੱਦਾਂ ਇਹਨੂੰ ਫਿਰ 5 ਸਾਲ ਸਜ਼ਾ ਹੋਈ ਆ ਬਾਅਦੋਂ ਇਹ ਵਾਲੀ ਸਜ਼ਾ ਤੇ ਅਸੀਂ ਚਾਹੁੰਦੇ ਆ ਵੀ ਸਾਡਾ ਕੋਰਟ ਜਿਹੜਾ ਉਹ ਸੁਪਰੀਮ ਕੋਰਟ ਸਾਡਾ ਕਾਲ ਤੱਕ ਸਾਡਾ ਕਾਲ ਤੱਕ ਤੱਕ ਸਾਹਿਬ ਦੇ ਅੱਗੇ ਅਸੀਂ ਇਹੀ ਮੰਗ ਕਰਨੇ ਆ ਕਿ ਜਿੱਦਾਂ ਸੰਗਤਾਂ ਨੂੰ ਇਹਨਾਂ ਨੂੰ ਸਾਰਿਆਂ ਲੀਡਰਾਂ ਨੂੰ ਜਿੰਨੇ ਵੀ ਲੀਡਰ ਨੇ ਜਿੰਨੇ ਹੋਰ ਸਿੱਖ ਸਾਡੇ ਵੀਰ ਨੇ ਸਾਰਿਆਂ ਨੂੰ ਪਰੰਪਰਾ ਦੇ ਨਾਲ ਸਜਾ ਹੋਈ ਆ ਇਦਾਂ ਹੀ ਇਹਨੂੰ ਬੁਲਾਇਆ ਜਾ ਬੰਦੀ ਕਾਰਵਾਈ ਇਹਦੇ ਤੇ ਵੀ ਕੀਤੀ ਜਾਏ ਤੇ ਇਹ ਨਾ ਬੰਦੀ ਕਾਰਵਾਈ ਹੋਈ ਤਾਂ ਅਸੀਂ ਇਹ ਤੋਂ ਬਾਅਦ ਚ ਅਸੀਂ ਅਗਲਾ ਆਪਣਾ ਸਟੈਪ ਜਿਹੜਾ ਵਾ ਸੁਣੂ ਸੰਗਤਾ ਫਿਰ ਚੁੱਕਾਂਗੇ ਜੀ ਗੁਰੂ ਨਾਨਕ ਨਾਮ ਲੇਵਾ ਸੰਗਤ ਜਥੇਬੰਦੀ ਦੇ ਵੱਲੋਂ ਅੱਜ ਸ੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਸਾਬਕਾ ਕੈबिनेट ਮੰਤਰੀ ਬੀਬੀ ਜਗੀਰ ਕੌਰ ਖਿਲਾਫ ਮੰਗ ਪੱਤਰ ਸੌਪਿਆ ਗਿਆ ਹੈ ਅਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ ਉੱਥੇ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਮੰਗ ਪੱਤਰ ਦੇਣ ਵਾਲੇ ਜਥੇਬੰਦੀ ਦੇ ਆਗੂਆਂ ਨੇ ਦੱਸਿਆ ਹੈ ਕਿ ਸਨ 2000 ਚ ਬੀਬੀ ਜਗੀਰਕੌਰ ਦੀ ਧੀ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਸੀ ਜਿਸ ਤੋਂ ਬਾਅਦ ਬੀਬੀ ਜਗੀਰਕੌਰ ਦੇ ਜਵਾਈ ਕਮਲਜੀਤ ਸਿੰਘ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਕੇ ਕਾਰਵਾਈ ਦੀ ਮੰਗ ਕੀਤੀ ਸੀ ਜਿਸ ਤੋਂ ਬਾਅਦ ਲੰਮਾ ਸਮਾਂ ਕੇਸ ਚੱਲਣ ਤੋਂ ਬਾਅਦ ਮਾਨਯੋਗ ਅਦਾਲਤ ਦੇ ਵੱਲੋਂ ਬੀਬੀ ਚਾਗੀਰਕੌਰ ਨੂੰ ਸਜ਼ਾ ਸੁਣਾਈ ਗਈ ਸੀ ਇਸੇ ਦੌਰਾਨ ਉਹਨਾਂ ਮੰਗ ਕਰਦੇ ਕਿਹਾ ਹੈ ਕਿ ਜਿੱਥੇ ਕੀ ਦੁਨੀਆਵੀ ਅਦਾਲਤ ਦੇ ਵਿੱਚ ਬੀਬੀ ਜਗੀਰਕੌਰ ਨੂੰ ਦੋਸ਼ੀ ਠਹਿਰਾ ਕੇ ਸਜ਼ਾ ਸੁਣਵਾਈ ਗਈ ਹੈ ਉਥੇ ਸਿੱਖਾਂ ਦੀ ਸਰਵਉੱਚ ਅਦਾਲਤ ਦੇ ਵਿੱਚ ਵੀ ਸਿੱਖ ਪੰਥ ਰਵਾਇਤਾ ਅਨਸਾਰ ਬੀਬੀ ਜਗੀਰਕੌਰ ਤੇ ਬੰਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ ਅੱਗੇ ਬੋਲਦੇ ਹੋਏ ਉਹਨਾਂ ਕਿਹਾ ਕਿ ਅੱਜ ਉਹ ਸ਼੍ਰੀ ਅਕਾਲ ਤਖਤ ਸਾਈ ਦੇ ਸਕੱਤਰੇਤ ਪਹੁੰਚੇ ਸਨ ਅਤੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਈ ਦੇ ਜਥੇਦਾਰ ਤੇ ਸਕੱਤਰ ਦੇ ਨਾਲ ਹੀ ਮੁਲਾਕਾਤ ਕੀਤੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਜਥੇਦਾਰ ਸਾਈ ਦੇ ਨਾਲ ਮੁਲਾਕਾਤ ਕਰਨਗੇ ਅਤੇ ਬੀਬੀ ਜਗੀਰਕੌਰ ਖਿਲਾਫ ਕਾਰਵਾਈ ਦੀ ਮੰਗ ਕਰਨਗੇ ਮੰਗ ਪੱਤਰ ਦੇਣ ਆਇਆ 2000 ਸੰ ਦੇ ਵਿੱਚ ਨਾ ਬੀਬੀ ਜ਼ਗੀਰ ਕੌਰ ਤੇ ਇੱਕ ਪਰਚਾ ਦਰਜ ਹੋਇਆ ਸੀ। ਉਹਨਾਂ ਨੇ ਉਹਨਾਂ ਦੀ ਕੁੜੀ ਦੇ ਉੱਤੇ ਕੁੜੀ ਮਾਰਨ ਦਾ ਇੱਕ ਪਰਚਾ ਦਰਜ ਹੋਇਆ ਸੀ ਉਹਨਾਂ ਤੇ। ਸਮੇਂ-ਸਮੇਂ ਤੇ ਅਕਾਲ ਤਖਤ ਸਾਹਿਬ ਵੱਲੋਂ ਹਰੇਕ ਜਿਨ੍ਹਾਂ ਨੇ ਵੀ ਗਲਤੀਆਂ ਕੀਤੀਆਂ ਉਹਨਾਂ ਨੂੰ ਬੁਲਾ ਰਹੇ ਆ। ਅਸੀਂ ਚਾਹੁੰਦੇ ਆ ਕਿ ਉਹਨਾਂ ਨੇ ਵੀ ਘੋਰ ਅਪਰਾਧ ਕੀਤਾ ਸੀ। ਉਹਨਾਂ ਨੇ ਆਪਣੀ ਬੇਟੀ ਨੂੰ ਦਾ ਕਤਲ ਕੀਤਾ ਸੀ ਜੋ ਕਿ ਉਹਨਾਂ ਨੂੰ ਹਾਈ ਕੋਰਟ ਸੁਪਰੀਮ ਕੋਰਟ ਵੱਲੋਂ ਸਜ਼ਾਆਂ ਹੋਈਆਂ ਨੇ। ਅਸੀਂ ਚਾਹੁੰਦੇ ਹਾਂ ਸਾਡੀ ਸਿੱਖ ਸੰਗਤ ਦੀ ਜਿਹੜੀ ਅਦਾਲਤ ਹੈ ਉਹ ਤੇ ਅਕਾਲ ਤਖਤ ਸਾਹਿਬ ਹੈ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਇੱਥੇ ਵੀ ਤਲਬ ਕੀਤਾ ਜਾਏ ਤੇ ਜੋ ਵੀ ਬੰਦੀ ਕਾਰਵਾਈ ਆ ਸਿੰਘ ਸਾਹਿਬ ਵੱਲੋਂ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏ ਉਹਨਾਂ ਨੂੰ ਇੱਕ ਵਾਰੀ ਵੀ ਇੱਥੇ ਬੁਲਾਇਆ ਨਹੀਂ ਗਿਆ ਅਸੀਂ ਚਾਹੁੰਦੇ ਹਾਂ ਉਹਨਾਂ ਨੂੰ ਵੀ ਬੁਲਾ ਕੇ ਤੇ ਉਹਨਾਂ ਤੇ ਵੀ ਸਿੱਖ ਸੰਗਤ ਦੇ ਹਰੇਕ ਦੇ ਫਿਰਦੇ ਜਿਹੜੇ ਨੇ ਉਦੋਂ ਬਲੁੰਦਰੇ ਗਏ ਸੀ ਪਰ ਉਹਨਾਂ ਵੱਲੋਂ ਕੋਈ ਆਪਣੇ ਅਕਾਲ ਤਖਤ ਸਾਹਿਬ ਵੱਲੋਂ ਕੋਈ ਕਾਰਵਾਈ ਨਹੀਂ ਉਹਨਾਂ ਤੇ ਹੋਈ ਅਹੀਂ ਜਉਨੇ ਆ ਵੀ ਅਕਾਲ ਤਖਤ ਸਾਹਿਬ ਵੱਲੋਂ ਵੀ ਉਹਨਾਂ ਤੇ ਕਾਰਵਾਈ ਕੀਤੀ ਹੈ। ਕੀ ਮਾਮਲੇ ਹੋਣੇ ਕਿ ਉੱਠਣ ਰਿਹਾ ਪਹਿਲਾਂ ਤੋਂ। ਹਾਂਜੀ। ਪਹਿਲਾਂ ਵੀ ਮਾਮਲੇ ਪਹਿਲਾਂ ਵੀ ਉੱਠਦੇ ਸੀ ਪਰ ਪਹਿਲਾਂ ਕਿਸੇ ਨੇ ਗੌਰ ਨਹੀਂ ਕੀਤਾ ਹੁਣ ਸਿੰਘ ਸਾਹਿਬ ਦਾ ਬਿਆਨ ਆਇਆ ਸੀ ਕਿ ਉਹਨਾਂ ਨੇ ਹੋਰ ਵੀ ਆਪਣੇ ਜਿਨ੍ਹਾਂ ਜਿਨ੍ਹਾਂ ਨੇ ਉਹ ਗਲਤੀਆਂ ਕੀ ਆਈਆਂ ਨੇ ਉਹਨਾਂ ਨੂੰ ਬੁਲਾ ਰਹੇ ਨੇ। ਅਸੀਂ ਉਹ ਇਹ ਸਾਡੀ ਵੀ ਜਥੇਬੰਦੀ ਨੇ ਕਿਹਾ ਕਿ ਅਸੀਂ ਵੀ ਇਕੱਠੇ ਹੋ ਕੇ ਜਾਈਏ। ਅਸੀਂ ਬੀਬੀ ਜ਼ਗੀਰ ਕੌਰ ਦੇ ਖਿਲਾਫ ਦੇਣਾ ਹੈ। ਅਸੀਂ ਜਥੇਬੰਦੀ ਕਿਹੜੀ ਤੋਂ ਹੈ? ਅਸੀਂ ਸਿੱਖ ਸੰਗਤ ਨਾਮਲੇਵਾ ਗੁਰਨਾਨਕ ਨਾਮ ਲੈਵਾ ਸੰਗਤ ਲਾਉਂਦੇ। ਇਹ ਸ਼ੋਸ਼ਣ ਦੀ ਮਰਿਆਦਤ ਨਹੀਂ ਮੰਗ ਪੱਤਰ। ਸਿੰਘ ਸਾਹਿਬ ਤੇ ਨਹੀਂ ਮਿਲੇ ਤੇ ਉਹਨਾਂ ਦੇ ਸੈਕਟਰੀ ਮਿਲੇ ਨੇ। ਉਹਨਾਂ ਨੇ ਮੰਗ ਪੱਤਰ ਲੈ ਲਿਆ। ਤੇ ਉਹ ਕਹਿੰਦੇ ਆ ਕਿ ਅਸੀਂ ਸਾਰੀ ਆਪਣੇ ਉਹਨਾਂ ਤੱਕ ਪਹੁੰਚਾ ਦਾਂਗੇ। ਬਾਕੀ ਅਸੀਂ ਤੁਹਾਡੇ ਰਹੀਂ ਪਹੁੰਚਾਉਣੀ ਚਾਹੁੰਦੇ ਆਂ ਗੱਲ ਸਿੰਘ ਸਾਹਿਬ ਨੂੰ ਵੀ ਬਾਕੀ ਸਿੱਖ ਸੰਗਤ ਨੂੰ ਵੀ। ਪਰਸਾਂ ਮਿਲੋਗੇ ਸਿੰਘ ਸਾਹਿਬ ਨੂੰ ਬਾਅਦ ਵਿੱਚ। ਹਾਂਜੀ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜਿੱਦਾਂ ਅਗੇ ਪਹਿਲਾਂ ਵੀ ਅਕਾਲ ਤਖਤ ਸਾਡਾ ਸੁਪਰੀਮ ਕੋਰਟ ਆ ਸਿੱਖ ਸੰਗਤਾਂ ਦਾ ਅਸੀਂ ਅਕਾਲ ਤਖਤ ਤੇ ਅੱਜ ਤੋਂ ਦਾਸ ਦੇ ਵਿੱਚ ਵੀ ਇੱਥੇ ਅਸੀਂ ਦੇ ਕੇ ਗਏ ਆ ਐਪਲੀਕੇਸ਼ਨ ਕੀਤੀ ਬੀਬੀ ਜਗੀਰ ਕੌਰ ਤੇ ਜੋ ਕਿ ਸਾਨੂੰ ਉਦੋਂ ਵੀ ਨਹੀਂ ਕੋਈ ਸਾਨੂੰ ਕੋਈ ਮਿਲਿਆ ਇਹਦਾ ਕੋਈ ਹੱਕ ਤੇ ਹੋਣਾ ਅਸੀਂ ਬੇਨਤੀ ਇਹੀ ਕਰਨ ਆਏ ਆ ਕਿ ਬੀਬੀ ਜਗੀਰ ਕੌਰ ਨੇ 2000 ਦੇ ਵਿੱਚ ਆ ਜਿਹੜਾ ਕੁੜੀ ਮਾਰਦਾ ਕੇਸ ਵੀ ਆਪਣਾ ਕਿੱਡਾ ਜ਼ਬਰਦਸਤ ਗੁਨਾਹ ਕੀਤਾ ਵਾ ਅਸੀਂ ਇਹ ਹੀ ਅਪੀਲ ਕਰਨੇ ਆ ਕਿ ਇੱਕ ਦੇ ਇਹ ਕੀਤਾ ਇੱਕ ਉਹਨੇ ਬੱਚਾ ਛੋਟਾ ਮਾਰਿਆ ਅਦਾਲਤ ਵੱਲੋਂ 5 ਸਾਲ ਦੀ ਇਹਨੂੰ ਸਜ਼ਾ ਹੋਈ ਆ ਤੇ 5 ਸਾਲ ਦੀ ਸਜ਼ਾ ਹੋਈ ਆ ਤੇ ਇੱਕ ਸਾਫਕਾ ਇਹ ਪ੍ਰਧਾਨ ਹੋਏ ਸ਼੍ਰੋਮਣੀ ਕਮੇਟੀ ਦੀ ਤੇ ਇੱਕ ਕਪ ਡਿਪਟੀ ਮੰਤਰੀ ਸਾਫਕਾ ਹੋਏ ਤੇ ਇਹਨੂੰ ਕੋਈ ਮਤਲਬ ਸਜ਼ਾ ਨਾ ਹੋਏ ਤੇ ਅਸੀਂ ਇਹੀ ਅਕਾਲ ਦਸਤ ਦੇ ਜਹੇਦਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਿਆਂ ਸਮੂਹ ਸੰਗਤਾਂ ਕਿ ਇਹਨੂੰ ਜਲਦੀ ਜਲਦੀ ਇੱਥੇ ਪੇਸ਼ ਕੀਤਾ ਜਾਏ ਤੇ ਸਾਨੂੰ ਸਾਡਾ ਸਿੱਖ ਕੌਮ ਨੂੰ ਸਾਡਾ ਹੱਕ ਦਿੱਤਾ ਜਾਵੇ ਇਹ ਜੋ ਇਨਸਾਫ ਸਿੱਖ ਕੌਮ ਸਾਰੇ ਅਸੀਂ ਇਹੀ ਚਾਹੁੰਦੇ ਆਂ ਇਹਨੂੰ ਜਲਦੀ ਜਲਦੀ ਪੇਸ਼ ਕਰਕੇ ਤਲਬ ਕੀਤਾ ਜਾਂ ਇਹ ਜਿੱਦਾਂ ਦੁੱਧਿਆਂ ਨੂੰ ਸੱਥੇ ਬੰਦੀਆਂ ਸਿੱਖਾਂ ਨੂੰ ਮਤਲਬ ਸਜਾਵਾਂ ਸਮੇਂ-ਸਮੇਂ ਤੇ ਮਿਲਣ ਡੀਆਂ ਨੇ ਇਹਨੂੰ ਵੀ ਦਿੱਤੀ ਜਾਏ ਤੇ ਫੇਰ ਹੀ ਸਾਡੇ ਹਿਰਦੇ ਜਿਹੜੇ ਸਾਧ ਸੰਗਤ ਦੇ ਬਲੁੰਧਰੇ ਗਏ ਨੇ ਉਹ ਸਾਨੂੰ ਫੇਰ ਹੀ ਇੱਥੇ ਇਹਦੀ ਸਰਪਕੋਰੀ ਬੀਕਾ ਉਹ ਵੀ ਕਰਤਾ ਹੈ ਇਹ 2002 ਦੇ ਵਿੱਚ ਇਹਨਾਂ ਨੇ ਕੋਰ 2000 ਦੇ ਵਿੱਚ ਇਹਨਾਂ ਨੇ ਹਾਂ ਇਹਨਾਂ ਨੇ ਕੋਰ ਅਪਰਾਧ ਕੀਤਾ 2000 ਦੇ ਵਿੱਚ 2000 ਦੇ ਵਿੱਚ ਇਹਨਾਂ ਨੇ ਆਪਣੀ ਜਿਹੜੀ ਕੁੜੀ ਆ ਉਹ ਕੇਸ ਦੇ ਵਿੱਚ ਕੁੜੀ ਮਾਰੀ ਆ 2000 ਆਪਣੇ ਗਿਆ 2000 ਦੇ ਵਿੱਚ ਤੇ ਉਹਦੇ ਤੋਂ ਬਾਅਦ ਚ ਇਹਨੂੰ ਫਿਰ ਕੋਰਟ ਦੇ ਵਿੱਚ ਜਿਹੜੀ ਹਰਪ੍ਰੀਤ ਬੇਟੀ ਮਾਰੀ ਆ ਤੇ ਕਵਲਜੀਤ ਸਿੰਘ ਇਹਦਾ ਜਿਹੜਾ ਜਿਹੜਾ ਕੁੜੀ ਦੇ ਨਾਲ ਜਿਹਦੇ ਸਬੰਧ ਸੀ ਉਹਨੇ ਕੇਸ ਕੀਤਾ ਹਾਈ ਕੋਰਟ 'ਚ ਤੇ ਸਮੇਂ-ਸਮੇਂ ਤੇ ਮਲ ਟਰੀਕਾਂ ਤੇ ਵੀ ਜਾਂਦੀ ਰਹੀ ਆ ਲੋਕ ਸ਼ਿਕਾਇਤ ਤੇ ਫਿਰ ਤਰੀਕਾਂ ਨੇ ਹਾਈ ਕੋਰਟ ਨੇ ਜਿੱਦਾਂ ਇਹਨੂੰ ਫਿਰ 5 ਸਾਲ ਸਜ਼ਾ ਹੋਈ ਆ ਬਾਅਦੋਂ ਇਹ ਵਾਲੀ ਸਜ਼ਾ ਤੇ ਅਸੀਂ ਚਾਹੁੰਦੇ ਆ ਵੀ ਸਾਡਾ ਕੋਰਟ ਜਿਹੜਾ ਉਹ ਸੁਪਰੀਮ ਕੋਰਟ ਸਾਡਾ ਕਾਲ ਤਖਤ ਕਾਲ ਤਖਤ ਸਾਹਿਬ ਦੇ ਅੱਗੇ ਅਸੀਂ ਇਹੀ ਮੰਗ ਕਰਨੇ ਆ ਕਿ ਜਿੱਦਾਂ ਸੰਗਤਾਂ ਨੂੰ ਇਹਨਾਂ ਨੂੰ ਸਾਰਿਆਂ ਨੂੰ ਲੀਡਰਾਂ ਨੂੰ ਜਿੰਨੇ ਵੀ ਲੀਡਰ ਨੇ ਜਿੰਨੇ ਹੋਰ ਸਿੱਖ ਸਾਡੇ ਵੀਰ ਨੇ ਸਾਰਿਆਂ ਨੂੰ ਪਰੰਪਰਾ ਦੇ ਨਾਲ ਸਾਂਝਾ ਹੋਈ ਹੈ ਇਦਾਂ ਹੀ ਇਹਨੂੰ ਬੁਲਾਇਆ ਜਾ ਬੰਦੀ ਕਾਰਵਾਈ ਇਹਦੇ ਤੇ ਵੀ ਕੀਤੀ ਜਾਏ ਤੇ ਜੇ ਨਾ ਬੰਦੀ ਕਾਰਵਾਈ ਹੋਈ ਤਾਂ ਅਸੀਂ ਇਹ ਤੋਂ ਬਾਅਦ ਚ ਅਸੀਂ ਅਗਲਾ ਆਪਣਾ ਸਟੈਪ ਜਿਹੜਾ ਵਾ ਸਮੂਹ ਸੰਗਤਾਂ ਫਿਰ ਚੁੱਕਾਂਗੇ ਦੀ ਗੁਰੂ ਨਾਨਕ ਨਾਮ ਲੇਵਾ ਸੰਗਤ ਜਥੇਬੰਦੀ ਦੇ ਵੱਲੋਂ ਅੱਜ ਸ੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਸਾਬਕਾ ਕੈबिनेट ਮੰਤਰੀ ਬੀਬੀ ਜਗੀਰ ਕੌਰ ਖਿਲਾਫ ਮੰਗ ਪੱਤਰ ਸੌਪਿਆ ਗਿਆ ਹੈ ਅਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ ਉਥੇ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਮੰਗ ਪੱਤਰ ਦੇਣ ਵਾਲੇ ਜਥੇਬੰਦੀ ਦੇ ਆਗੂਆਂ ਨੇ ਦੱਸਿਆ ਹੈ ਕਿ ਸਨ 2000 ਚ ਬੀਬੀ ਜਗੀਰਕੌਰ ਦੀ ਧੀ ਦੀ ਛੱਕੀ ਹਲਾਤਾਂ ਦੇ ਵਿੱਚ ਮੌਤ ਹੋ ਗਈ ਸੀ ਜਿਸ ਤੋਂ ਬਾਅਦ ਬੀਬੀ ਜਗੀਰਕੌਰ ਦੇ ਜਵਾਈ ਕਮਲਜੀਤ ਸਿੰਘ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਕੇ ਕਾਰਵਾਈ ਦੀ ਮੰਗ ਕੀਤੀ ਸੀ ਜਿਸ ਤੋਂ ਬਾਅਦ ਲੰਮਾ ਸਮਾਂ ਕੇਸ ਚੱਲਣ ਤੋਂ ਬਾਅਦ ਮਾਨਯੋਗ ਅਦਾਲਤ ਦੇ ਵੱਲੋਂ ਬੀਬੀ ਜਗੀਰਕੌਰ ਨੂੰ ਸਜ਼ਾ ਸੁਣਾਈ ਗਈ ਸੀ ਇਸੀ ਦੌਰਾਨ ਉਹਨਾਂ ਮੰਗ ਕਰਦੇ ਕਿਹਾ ਹੈ ਕਿ ਜਿੱਥੇ ਕੀ ਦੁਨੀਆਵੀ ਅਦਾਲਤ ਦੇ ਵਿੱਚ ਬੀਬੀ ਜ਼ਗੀਰ ਕੌਰ ਨੂੰ ਦੋਸ਼ੀ ਠਹਿਰਾ ਕੇ ਸਜ਼ਾ ਸੁਣਵਾਈ ਗਈ ਹੈ ਉੱਥੇ ਸਿੱਖਾਂ ਦੀ ਸਰਵਉੱਚ ਅਦਾਲਤ ਦੇ ਵਿੱਚ ਵੀ ਸਿੱਖ ਪੰਥ ਰਵਾਇਤਾਂ ਅਨਸਾਰ ਬੀਬੀ ਜ਼ਗੀਰ ਕੌਰ ਤੇ ਬੰਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਅੱਗੇ ਬੋਲਦੇ ਹੋਏ ਉਹਨਾਂ ਕਿਹਾ ਕਿ ਅੱਜ ਉਹ ਸ੍ਰੀ ਅਕਾਲ ਤਖਤ ਸਾਈ ਦੇ ਸਕਤਰੇਤ ਪਹੁੰਚੇ ਸਨ ਅਤੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਸਖਤਰ ਦੇ ਨਾਲ ਹੀ ਮੁਲਾਕਾਤ ਕੀਤੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਕਰਨਗੇ ਅਤੇ ਬੀਬੀ ਜਗੀਰਕੌਰ ਖਿਲਾਫ ਕਾਰਵਾਈ ਦੀ ਮੰਗ ਕਰਨਗੇ। ਮੰਗ ਪੱਤਰ ਦੇਣ ਆਇਆ 2000 ਸੰਨ ਦੇ ਵਿੱਚ ਨਾ ਬੀਬੀ ਜਗੀਰਕੌਰ ਤੇ ਇੱਕ ਪਰਚਾ ਦਰਜ ਹੋਇਆ ਸੀ। ਉਹਨਾਂ ਨੇ ਉਹਨਾਂ ਦੀ ਕੁੜੀ ਦੇ ਉੱਤੇ ਕੁੜੀ ਮਾਰਨ ਦਾ ਇੱਕ ਪਰਚਾ ਦਰਜ ਹੋਇਆ ਸੀ ਉਹਨਾਂ ਤੇ। ਸਮੇ ਸਮੇਤੇ ਅਕਾਲ ਤਖਤ ਸਾਹਿਬ ਵੱਲੋਂ ਹਰੇਕ ਜਿਨ੍ਹਾਂ ਨੇ ਵੀ ਗਲਤੀਆਂ ਕੀਤੀਆਂ ਉਹਨਾਂ ਨੂੰ ਬੁਲਾ ਰਹੇ ਆ ਅਸੀਂ ਚਾਹੁੰਦੇ ਆ ਕਿ ਉਹਨਾਂ ਨੇ ਵੀ ਘੋਰ ਅਪਰਾਧ ਕੀਤਾ ਸੀ ਉਹਨਾਂ ਨੇ ਆਪਣੀ ਬੇਟੀ ਨੂੰ ਦਾ ਕਤਲ ਕੀਤਾ ਸੀ ਜੋ ਕਿ ਉਹਨਾਂ ਨੂੰ ਹਾਈ ਕੋਰਟ ਸੁਪਰੀਮ ਕੋਰਟ ਵੱਲੋਂ ਸਜ਼ਾਵਾਂ ਹੋਈਆਂ ਨੇ ਅਸੀਂ ਚਾਹੁੰਦੇ ਹਾਂ ਸਾਡੀ ਸਿੱਖ ਸੰਗਤ ਦੀ ਜਿਹੜੀ ਅਦਾਲਤ ਉਹ ਤੇ ਅਕਾਲ ਤਖਤ ਸਾਹਿਬ ਹੈ ਅਸੀਂ ਚਾਹੁੰਦੇ ਆ ਕਿ ਉਹਨਾਂ ਨੂੰ ਇੱਥੇ ਵੀ ਤਲਬ ਕੀਤਾ ਜਾਏ ਤੇ ਜੋ ਵੀ ਬੰਦੀ ਕਾਰਵਾਈ ਆ ਸਿੰਘ ਸਾਹਿਬ ਵੱਲੋਂ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏ ਉਹਨਾਂ ਨੂੰ ਇੱਕ ਵਾਰੀ ਵੀ ਇੱਥੇ ਬੁਲਾਇਆ ਨਹੀਂ ਗਿਆ ਅਸੀਂ ਜੋ ਨੇ ਉਹਨਾਂ ਨੂੰ ਵੀ ਬੁਲਾ ਕੇ ਤੇ ਉਹਨਾਂ ਤੇ ਵੀ ਸਿੱਖ ਸੰਗਤ ਦੇ ਹਰੇਕ ਦੇ ਫਿਰਦੇ ਜਿਹੜੇ ਨੇ ਉਦੋਂ ਬਲੁੰਦਰੇ ਗਏ ਸੀ ਪਰ ਉਹਨਾਂ ਵੱਲੋਂ ਕੋਈ ਆਪਣੇ ਅਕਾਲ ਤਖਤ ਸਾਹਿਬ ਵੱਲੋਂ ਕੋਈ ਕਾਰਵਾਈ ਨਹੀਂ ਉਹਨਾਂ ਤੇ ਹੋਈ ਅਸੀਂ ਜੋ ਉਹਨੇ ਆ ਵੀ ਅਕਾਲ ਤਖਤ ਸਾਹਿਬ ਵੱਲੋਂ ਵੀ ਉਹਨਾਂ ਤੇ ਕਾਰਵਾਈ ਕੀਤੀ ਹੈ। ਇਹ ਮਾਮਲੇ ਹੋਣੀ ਕਿ ਉੱਠਣਦੇ ਆ ਪਹਿਲਾਂ ਕੋਈ ਨਹੀਂ। ਹਾਂਜੀ ਪਹਿਲਾਂ ਵੀ ਮਾਮਲੇ ਪਹਿਲਾਂ ਵੀ ਉੱਠਦੇ ਸੀ ਪਰ ਪਹਿਲਾਂ ਕਿਸੇ ਨੇ ਗੌਰ ਨਹੀਂ ਕੀਤਾ ਹੁਣ ਸਿੰਘ ਸਾਹਿਬ ਦਾ ਬਿਆਨ ਆਇਆ ਸੀ ਕਿ ਉਹਨਾਂ ਨੇ ਹੋਰ ਵੀ ਆਪਣੇ ਜਿੰਨਾ ਜਿੰਨਾ ਨੇ ਉਹ ਗਲਤੀਆਂ ਕੀ ਆਈਆਂ ਨੇ ਉਹਨਾਂ ਨੂੰ ਬੁਲਾ ਰਹੇ ਨੇ ਅਸੀਂ ਉਹ ਇਹ ਸਾਡੀ ਵੀ ਜਥੇਬੰਦੀ ਨੇ ਕਿਹਾ ਕਿ ਅਸੀਂ ਵੀ ਇਕੱਠੇ ਹੋ ਕੇ ਜਾਈਏ ਅਸੀਂ ਬੀਬੀ ਜ਼ਗੀਰ ਕੌਰ ਦੇ ਖਿਲਾਫ ਦੇਣਾ ਹੈ ਅਸੀਂ ਸਿੱਖ ਸੰਗਤ ਨਾਮਲੇਵਾ ਗੁਰੂ ਨਾਨਕ ਨਾਮਲੇਵਾ ਸੰਗਤ ਲਾਉਂਦੇ ਹਾਂ ਸਿੰਘ ਸਾਹਿਬ ਤੇ ਨਹੀਂ ਮਿਲੇ ਤੇ ਉਹਨਾਂ ਦੇ ਸੈਕਟਰੀ ਮਿਲੇ ਨੇ ਉਹਨਾਂ ਨੇ ਮੰਗ ਪੱਤਰ ਲੈ ਲਿਆ ਤਾਂ ਉਹ ਕਹਿੰਦੇ ਆ ਕਿ ਅਸੀਂ ਸਾਰੀ ਆਪਣੇ ਉਹਨਾਂ ਤੱਕ ਪਹੁੰਚਾ ਦਾਂਗੇ ਬਾਕੀ ਅਸੀਂ ਤੁਹਾਡੇ ਰਾਈ ਪਹੁੰਚਾਉਣੀ ਚਾਹੁੰਦੇ ਆਂ ਗੱਲ ਸਿੰਘ ਸਾਹਿਬ ਨੂੰ ਵੀ ਬਾਕੀ ਸਿੱਖ ਸੰਗਤ ਨੂੰ ਵੀ ਪਰਸਾ ਮਿਲੋਗੇ ਸਿੰਘ ਸਾਹਿਬ ਨੂੰ ਬਾਅਦ ਵਿੱਚ ਹਾਂਜੀ ਮਿਲਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਸਾਧ ਸੰਗਤ ਦੇ ਜਿੱਦਾਂ ਅਗੇ ਪਹਿਲਾਂ ਵੀ ਅਕਾਲ ਤਖਤ ਸਾਡਾ ਸੁਪਰੀਮ ਕੋਰਟ ਆ ਸਿੱਖ ਸੰਗਤਾਂ ਦਾ